ਪੰਜਾਬ ਸਰਕਾਰ ਦੁਆਰਾ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਕੱਲ੍ਹ ਮਾਨਯੋਗ ਐਸਐਸਪੀ ਅੰਮ੍ਰਿਤਸਰ ਦਿਹਾਤੀ ਮਨਿੰਦਰਜੀਤ ਸਿੰਘ ਆਈਪੀਐਸ ਦੀ ਅਗਵਾਈ ਹੇਠ ਕਸਬਾ ਜੰਡਿਆਲਾ ਗੁਰੂ ਵਿਖੇ ਵੱਖ-ਵੱਖ ਟੀਮਾਂ ਬਣਾ ਕਾਸੋ ਆਪਰੇਸ਼ਨ ਕੀਤਾ ਗਿਆ। ਨਸ਼ੇ ਦੀ ਰਿਕਵਰੀ ਲਈ ਸਾਂਝਾ ਕਾਸੋ ਆਪਰੇਸ਼ਨ ਚਲਾਇਆ ਗਿਆ। ਇਸ ਆਪਰੇਸ਼ਨ ਦੌਰਾਨ ਵੱਖ-ਵੱਖ ਟੀਮਾਂ ਵੱਲੋਂ ਥਾਣਾ ਜੰਡਿਆਲਾ ਗੁਰੂ ਵਿੱਚ ਮੁਕੱਦਮਾ ਐਨਡੀਪੀਐਸ ਐਕਟ ਥਾਣਾ ਜੰਡਿਆਲਾ ਗੁਰੂ ਦਰਜ ਕੀਤਾ ਗਿਆ। ਇਸ ਆਪਰੇਸ਼ਨ ਦੌਰਾਨ 268 ਗ੍ਰਾਮ ਹੈਰੋਇਨ, 19 ਗੋਲੀਆਂ, 100 ਨਸ਼ੀਲੇ ਕੈਪਸੂਲ, ਇੱਕ ਮੋਟਰਸਾਈਕਲ ਚੋਰੀ ਦਾ ਬਰਾਮਦ ਕੀਤਾ ਗਿਆ। ਮਾਨਯੋਗ ਅਦਾਲਤ ਵਿੱਚੋਂ ਆਰੋਪੀਆਂ ਦਾ ਰਿਮਾਂਡ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ।
ਪੰਜਾਬ ਸਰਕਾਰ ਵੱਲੋਂ ਜਿਹੜੀ ਚਲਾਈ ਗਈ ਆ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ, ਇਹਦੇ ਤਹਿਤ ਜਿਹੜੇ ਕੱਲ੍ਹ ਸਾਡੇ ਐਸਐਸਪੀ, ਮਾਨਯੋਗ ਐਸਐਸਪੀ ਸਾਹਿਬ, ਏਡੀਜੀਪੀ ਸਾਹਿਬ, ਡੀਆਈ ਸਾਹਿਬ ਦੀ ਰਹਿਨੁਮਾਈ ਹੇਠ ਅਸੀਂ ਇੱਥੇ ਸਰਚ ਆਪਰੇਸ਼ਨ ਕੀਤਾ ਸੀ, ਕਾਸੋ ਆਪਰੇਸ਼ਨ। ਉਹਦੇ ਵਿੱਚ ਕੱਲ੍ਹ ਸਾਨੂੰ ਬੜੀ ਤਕੜੀ ਕਾਮਯਾਬੀ ਮਿਲੀ। ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਅਸੀਂ ਇੱਕ ਪਰਚਾ ਦਰਜ ਕੀਤਾ, ਜਿਹਦੇ ਵਿੱਚ ਅਸੀਂ 138 ਨੰਬਰ ਮੁਕੱਦਮਾ ਦਰਜ ਕਰਕੇ ਦੋ ਬੰਦੇ ਅਰੈਸਟ ਕੀਤੇ ਆ। ਇਹਨਾਂ ਦੇ ਕੋਲੋਂ 268 ਗ੍ਰਾਮ ਹੀਰੋਇਨ ਰਿਕਵਰ ਹੋਈ ਹੈ, ਨਾਲ ਇੱਕ ਬਿਨਾਂ ਨੰਬਰੀ ਮੋਟਰਸਾਈਕਲ ਮਿਲਿਆ। ਨਾਲ ਹੀ ਇੱਕ ਕੱਲ੍ਹ ਅਸੀਂ ਇੱਕ ਸਨੈਚਰ ਜਿਹੜੇ ਸੀ ਸਨੈਚ ਕੀਤਾ ਸੀ ਉਹਨਾਂ ਨੇ ਇੱਕ ਮੋਬਾਈਲ, ਉਹ ਫੜਿਆ ਬੰਦਾ। ਉਹਦੇ ਵਿੱਚ ਇੱਕ ਬੰਦਾ ਫੜ ਲਿਆ, ਦੋ ਜਿਹੜੇ ਉਹ ਭੱਜ ਗਏ ਸੀ, ਉਹ ਅਸੀਂ ਨਾਮਜ਼ਦ ਕਰ ਲਏ ਆ। ਉਹਦੇ ਵਿੱਚ ਮੋਬਾਈਲ ਜਿਹੜਾ ਸਨੈਚ ਕੀਤਾ ਸੀ ਉਹ ਸਾਨੂੰ ਰਿਕਵਰ ਹੋ ਗਿਆ ਤੇ ਨਾਲ ਇੱਕ ਮੋਟਰਸਾਈਕਲ ਮਿਲ ਗਿਆ। ਮੇਨ ਜਿਹੜੀ ਹੈ ਇੱਕ ਹੋਰ ਜਿਹੜੀ ਸਾਡੀ ਮੇਨ ਤਕੜੀ ਰਿਕਵਰੀ ਹੋਈ ਆ, ਉਹ ਸਾਡੇ ਕੋਲ 1000 ਕੈਪਸੂਲ ਤੇ 10,000 ਜਿਹੜੀਆਂ ਗੋਲੀਆਂ ਉਹ ਅਸੀਂ ਰਿਕਵਰ ਕੀਤੀਆਂ। ਇਹਦੇ ਵਿੱਚ ਟੋਟਲ ਸਾਡੇ ਕੋਲ ਤਿੰਨ ਬੰਦੇ ਅਰੈਸਟ ਹੋਏ ਆ, ਜਿਹੜਾ ਬੜਾ ਹਾਈ ਲੈਵਲ ਤੇ ਇਹ ਕੰਮ ਕਰਦੇ ਆ ਨਸ਼ੇ ਦਾ। ਇਹ ਸਾਡੀ ਸਭ ਤੋਂ ਤਕੜੀ ਜਿਹੜੀ ਹੈ ਰਿਕਵਰੀ ਇੱਥੇ ਥਾਣੇ ਜੰਡਿਆਲੇ ਦੀ ਸੀਆਈਏ ਦੀ ਮਦਦ ਦੇ ਨਾਲ ਅਸੀਂ ਕੀਤੀ ਆ। ਇਹਦੇ ਚ ਟੋਟਲ 11,000 ਸਾਨੂੰ ਗੋਲੀਆਂ ਤੇ ਕੈਪਸੂਲ ਰਿਕਵਰ ਹੋਏ।
ਸਨੈਚਿੰਗ ਕਿਹੜੀ ਜਗ੍ਹਾ ਤੋਂ ਹੋਈ ਸੀ ਮੋਬਾਈਲ?
ਇਹ ਸਨੈਚਿੰਗ ਇੱਥੇ ਜੰਡਿਆਲੇ ਏਰੀਆ ਤੋਂ, ਦੇਵੀਦਾਸਪੁਰੇ ਰੋਡ।
ਤੇ ਜਿਹੜੀਆਂ ਗੋਲੀਆਂ ਤੇ ਨਸ਼ੇ ਇਹ ਕਿੱਥੋਂ ਫੜੀਆਂ ਗਈਆਂ?
ਇਹ ਗੋਲੀਆਂ ਦਾ ਆਪਣੇ ਸੀਆਈਏ ਨੇ ਫੜੀਆਂ। ਇਹ ਸੀਆਈਏ, ਹਾਂਜੀ, ਬੰਡਾਲੇ ਲੱਗੇ।
ਮੈਡੀਕਲ ਸਟੋਰ ਆ ਕਿ ਜਾਂ ਕੋਈ ਹੋਰ?
ਨਹੀਂ ਨਹੀਂ ਨਹੀਂ, ਵੈਸੇ ਹੀ।
ਸਰ, ਇਹ ਸਾਰੇ ਜੰਡਿਆਲੇ ਦੇ ਹੈ ਕਿ ਬਾਹਰਲੇ ਵੀ ਸ਼ਖਸ ਨੇ?
ਨਹੀਂ, ਬਾਹਰਲੇ ਵੀ ਆ, ਬਾਹਰਲੇ ਵੀ ਹੈਗੇ ਆ।
ਜੰਡਿਆਲੇ ਦੇ ਕਿੰਨੇ ਨੇ?
ਜੰਡਿਆਲੇ ਦੇ ਇੱਕ ਤਾਂ ਸਾਡੇ ਜਿਹੜੇ ਇਹਦੇ ਵਿੱਚ ਹੈਗੇ ਆ ਆਪਣਾ ਸ਼ਿਵਪੁਰ ਮਹੱਲੇ ਦਾ, ਇਹ ਪੰਜ ਸਾਡੇ ਜੰਡਿਆਲੇ ਦੇ ਆ, ਬਾਕੀ ਸਾਰੇ ਬਾਹਰਲੇ ਆ।
ਪੰਜ ਬੰਦੇ ਜੰਡਿਆਲੇ,
ਜਿਹੜੇ ਹੈਰੋਇਨ ਫੜੀ ਉਹ ਪ੍ਰੋਫੈਸ਼ਨਲ ਆ ਕਿ ਪਹਿਲੀ ਵਾਰੀ ਆਏ?
ਨਹੀਂ, ਪ੍ਰੋਫੈਸ਼ਨਲ ਹੀ, ਪ੍ਰੋਫੈਸ਼ਨਲ।
ਪ੍ਰੋਫੈਸ਼ਨਲ।
ਉਹਨਾਂ ਮਾਮਲੇ ਕਿੰਨੇ ਦਰਜ ਪਹਿਲਾਂ?
ਇੱਕ ਤੇ ਤਿੰਨ, ਇੱਕ ਤੇ ਚਾਰ, ਇੱਕ ਤੇ ਚਾਰ।
ਇੱਕ ਤੇ ਤਿੰਨ ਆ, ਹਾਂਜੀ, ਇੱਕ ਤੇ ਚਾਰ।
ਤੇ ਜਿਹੜੀਆਂ ਗੋਲੀਆਂ, ਜਿਹੜਾ ਇਹ ਪਹਿਲਾਂ ਕੰਮ ਕਰਦਾ ਪਹਿਲਾਂ ਕਿ ਪਹਿਲੀ ਵਾਰੀ ਪਰਚਾ ਹੋਇਆ ਸੀ?
ਇਹ ਅਜੇ ਹੁਣ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਡਾ, ਉੱਤੇ ਹੁਣ ਦੇਖਦੇ ਹਾਂ, ਅੱਜ ਪੇਸ਼ ਕਰਕੇ ਰਿਮਾਂਡ ਲਵਾਂਗੇ, ਉਸ ਤੋਂ ਬਾਅਦ ਫਿਰ ਸਾਰੀ ਗੱਲ ਕਲੀਅਰ ਹੋਊਗੀ, ਉਹ ਤੁਹਾਨੂੰ ਲੇਟਰ ਔਨ ਸਾਰਾ ਦੱਸ ਦਵਾਂਗੇ।
ਬੈਕਵਰਡ ਫਾਰਵਰਡ।
ਇੱਕ ਬੀਤੇ ਦਿਨੇ ਜਿਹੜੀਆਂ ਆਪਣੇ ਫਿਰੌਤੀਆਂ ਦੀਆਂ ਕਾਲਸ ਆ ਰਹੀਆਂ ਸੀ ਲੋਕਾਂ ਨੂੰ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ? ਜਿਹੜੇ ਲੋਕ ਫੜੇ ਗਏ ਆ ਜਾਂ ਕਿੱਦਾਂ ਜੀ?
ਉਹਦੇ ਵਿੱਚ ਜੰਡਿਆਲੇ ਦੇ ਵਿੱਚ ਤਾਂ ਅਸੀਂ ਸਾਰੇ ਦੇ ਸਾਰੇ ਬੰਦੇ ਆਪਣੇ ਸਾਰਾ ਮੋਡਿਊਲ ਜਿਹੜਾ ਆਪਣਾ ਟਰੇਸ ਕਰ ਲਿਆ ਸੀ। ਉਹਦੇ ਵਿੱਚ ਸਿਰਫ ਸਾਡੇ ਕੋਲ ਦੋ ਬੰਦੇ ਫੜਨ ਵਾਲੇ ਆ, ਉਹ ਸਾਡੀ ਚੱਲ ਰਿਹਾ, ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਨਾਲ ਪਲੱਸ ਉਹਨਾਂ ਤੇ ਰੇਡ ਵੀ ਚੱਲ ਰਹੇ ਆ। ਲੇਕਿਨ ਉਹਦੇ ਵਿੱਚ ਜਿੰਨੇ ਵੀ ਬੰਦੇ ਸਾਡੇ ਇੱਥੋਂ ਦੇ ਸੀ, ਉਹ ਟੋਟਲ ਦੇ ਟੋਟਲ ਅਸੀਂ ਕਲੀਅਰ ਕਰ ਲਏ ਕਿ ਸਾਡੀ ਮੇਰੀ
ਡਿਪਟੀ ਸਾਹਿਬ, ਪਿਛਲੇ ਦਿਨਾਂ 'ਚ ਆਪਣੀ ਜਦੋਂ ਥੋੜ੍ਹੇ ਦਿਨ ਪਹਿਲਾਂ ਤੇ ਨਾਕੇ ਲਗਾਉਣੇ ਸ਼ੁਰੂ ਕੀਤੇ ਗਏ ਸੀਗੇ, ਜਿੱਦਾਂ ਵਾਲਮੀਕੀ ਚੌਂਕ 'ਚ, ਅੱਗੇ ਧਾਮੜੀ ਚੌਂਕ, ਉਹ ਕੁਝ ਦਿਨ ਬਾਅਦ ਬੰਦ ਹੋ ਗਏ। ਕੀ ਉਹ ਦੁਬਾਰਾ ਲੱਗਣਗੇ ਜਾਂ ਗਾਇਬ ਹੋਣਗੇ?
ਨਹੀਂ, ਉਹ ਦੁਬਾਰਾ ਲਾਉਂਦੇ ਆ ਜੀ। ਉਹ ਕੁਛ ਇੱਦਾਂ ਆ, ਡਿਊਟੀਆਂ ਇੰਨੀਆਂ ਕੁ ਪੈ ਜਾਂਦੀਆਂ। ਹੁਣ ਲਾਅ ਐਂਡ ਆਰਡਰ ਦੀ ਅੱਜ ਵੀ ਡਿਊਟੀ ਪੈ ਗਈ ਆ, ਹੁਣ ਐਸਐਚਓ ਸਾਹਿਬ ਵੀ ਉੱਧਰ ਜਾ ਰਹੇ ਆ ਤੇ ਉਹ ਲਗਾਤਾਰ ਹੀ ਚਲਾਵਾਂਗੇ ਜੀ।
ਜੰਡਿਆਲਾ ਗੁਰੂ ਤੋਂ ਪੱਤਰਕਾਰ ਵਰੁਣ ਸੋਨੀ ਦੀ ਖਾਸ ਰਿਪੋਰਟ।